ਸਤਿ ਸ਼੍ਰੀ ਅਕਾਲ ਜੀ, ਸ਼ੁਭ ਸਿਤਾਰੇ ਵਿੱਚ ਆਪ ਸਭ ਦਾ ਸਵਾਗਤ। ਐਸਟ੍ਰੋਲੋਜੀ ਵਿਦ ਲੌਜਿਕ, ਲੌਜਿਕ ਨਾਲ ਗੱਲ ਕਰਾਂਗੇ ਆਪਾਂ। ਅੱਛਾ, ਇੱਕ ਗੱਲ ਲੌਜਿਕ ਨਾਲ ਹੋਰ ਹੈ, ਜੋ ਗੱਲਾਂ ਬਾਤਾਂ ਅਸੀਂ ਕਰਦੇ ਹਾਂ ਅਸਲ 'ਚ ਉਹਨਾਂ ਦਾ ਵੀ ਲੌਜਿਕ ਹੈ। ਬਿਨਾਂ ਸਿਰ ਪੈਰ ਤੋਂ ਆਪਾਂ ਕੋਈ ਗੱਲ ਨਹੀਂ ਕਰਦੇ। ਬਹੁਤ ਸਮਝਦਾਰ ਸਰੋਤੇ ਹੋ ਤੁਸੀਂ ਤੇ ਤੁਸੀਂ ਇਹ ਚੀਜ਼ ਜਾਣਦੇ ਹੋ ਕਿ ਹਰ ਚੀਜ਼ ਦੀ ਕੋਈ ਨਾ ਕੋਈ ਵਜ੍ਹਾ ਹੈ, ਮਤਲਬ ਸਾਇੰਟੀਫਿਕ ਰੀਜ਼ਨ ਹੈ। ਬਿਨਾਂ ਵਜ੍ਹਾ ਤੋਂ ਤੇ ਕੋਈ ਸ਼ਬਦ ਬੋਲਿਆ ਨਹੀਂ ਜਾਂਦਾ। ਗੁੱਸੇ 'ਚ ਗਾਲ ਹੀ ਕਿਉਂ ਨਿਕਲਦੀ ਆ ਬਈ? ਗੁੱਸੇ 'ਚ ਪਿਆਰ ਕਿਉਂ ਨਹੀਂ ਨਿਕਲਦਾ? ਉਹ ਵੀ ਤਾਂ ਵਜ੍ਹਾ ਹੀ ਹੈ। ਦਿਮਾਗ ਤੇ ਗੁੱਸਾ ਹੈ ਤੇ ਪਿਆਰ ਕਿੱਥੋਂ ਨਿਕਲੂ? ਦੱਸੋ, ਹਰ ਚੀਜ਼ ਦੀ ਵਜ੍ਹਾ ਹੋਈ ਨਾ। ਤਾਂ ਇਸ ਕਰਕੇ ਹਰ ਚੀਜ਼ ਜਦੋਂ ਜਦੋਂ ਸਾਡੇ ਕੋਲ ਬੋਲੀ ਵੀ ਜਾਂਦੀ ਆ, ਸਾਡੇ ਦਿਮਾਗ 'ਚ ਆਉਂਦੀ ਆ, ਸਾਡੇ ਮਨ 'ਚ ਆਉਂਦੀ ਆ, ਤਾਂ ਉਹ ਸਿਚੁਏਸ਼ਨ ਤੇ ਹਾਲਾਤ ਮੁਤਾਬਕ ਹੁੰਦੀ ਹੈ, ਹੈਨਾ? ਇਸੇ ਤਰ੍ਹਾਂ ਹੀ ਖੂਬਸੂਰਤੀ ਤੇ ਪਿਆਰ ਹੈ। ਕਹਿੰਦੇ ਹਰ ਚੀਜ਼ ਖੂਬਸੂਰਤ ਹੈ, ਹਰ ਚੀਜ਼ ਖੂਬਸੂਰਤ ਹੈ, ਖੂਬਸੂਰਤ ਤੇ ਹੈ, ਪਰ ਅਸਲ ਦੇ ਵਿੱਚ ਖੂਬਸੂਰਤ ਉਹਨੂੰ ਲੱਗਦੀ ਹੈ ਜਿਸ ਦੇ ਮਨ ਵਿੱਚ ਉਸ ਪ੍ਰਤੀ ਪ੍ਰੇਮ ਹੈ। ਪ੍ਰੇਮ ਖੂਬਸੂਰਤ ਹੈ, ਵਿਸ਼ਵਾਸ ਖੂਬਸੂਰਤ ਹੈ। ਪ੍ਰੇਮ ਹੀ ਉਸ ਦੀ ਖੂਬਸੂਰਤੀ ਨੂੰ ਬਰਕਰਾਰ ਰੱਖਦਾ ਤੇ ਜਦੋਂ ਪ੍ਰੇਮ ਖਤਮ ਤਾਂ ਸਾਹਮਣੇ ਵਾਲੇ ਦੀ ਖੂਬਸੂਰਤੀ ਖਤਮ, ਜਦ ਕਿ ਖੂਬਸੂਰਤੀ ਖਤਮ ਨਹੀਂ ਹੁੰਦੀ, ਅਸਲ 'ਚ ਪ੍ਰੇਮ ਖਤਮ ਹੁੰਦਾ ਹੈ, ਅੰਦਰ ਦੀ ਅਟੈਚਮੈਂਟ ਖਤਮ ਹੁੰਦੀ। ਇੱਕ ਇਨਸਾਨ ਹੈ, ਕਿਸੇ ਨੂੰ ਬੜਾ ਖੂਬਸੂਰਤ ਲੱਗਦਾ ਹੈ, ਹੈਨਾ? ਉਸ ਨੂੰ ਉਸ ਨਾਲ ਪਿਆਰ ਹੈ, ਉਹ ਤਾਂ ਖੂਬਸੂਰਤ ਲੱਗ ਰਿਹਾ, ਪਰ ਉਹ ਸਾਬਤ ਕਿੱਦਾਂ ਕਰੇ? ਉਹ ਕਹਿੰਦਾ ਹੈ ਕਿ ਉਹ ਬਹੁਤ ਸੋਹਣਾ ਹੈ ਜਾਂ ਬਹੁਤ ਸੋਹਣੀ ਹੈ। ਦੂਸਰੇ ਉਹਨੂੰ ਕਹਿੰਦੇ ਆ ਕਿ ਨਹੀਂ, ਐਦਾਂ ਵੀ ਨਹੀਂ ਹੈ, ਠੀਕ ਹੈ, ਸੋਹਣੀ ਹੈ, ਪਰ ਇੰਨਾ ਵੀ ਨਹੀਂ ਹੈ, ਜਾਂ ਸੋਹਣਾ ਹੈ ਜਾਂ ਸੋਹਣੀ ਹੈ, ਇੰਨੀ ਵੀ ਨਹੀਂ। ਹੁਣ ਇੰਨੀ ਤੇ ਤੁਹਾਨੂੰ ਨਾਪਣ ਦੇ ਲਈ ਕੀ ਹੈ? ਮਨ 'ਚ ਪ੍ਰੇਮ ਹੋਏਗਾ ਤਾਂ ਖੂਬਸੂਰਤ ਲੱਗੇਗੀ ਨਾ ਚੀਜ਼। ਤੇ ਚਲੋ ਉਸ ਦੀ ਖੂਬਸੂਰਤੀ ਨੂੰ ਸਾਰਿਆਂ ਨੇ ਮੰਨ ਕੇ ਇੱਕ ਰਿਸ਼ਤਾ ਬਣ ਗਿਆ, ਦੋਸਤੀ ਦਾ ਰਿਸ਼ਤਾ, ਪ੍ਰੇਮ ਦਾ ਰਿਸ਼ਤਾ, ਵਿਆਹ ਦਾ ਰਿਸ਼ਤਾ ਬਣ ਗਿਆ, ਹੈਨਾ? ਤੇ ਉਸ ਤੋਂ ਬਾਅਦ ਇੱਕ ਟਾਈਮ ਤੋਂ ਬਾਅਦ ਲੜਾਈ ਝਗੜੇ ਸ਼ੁਰੂ, ਸਭ ਕੁਝ ਸ਼ੁਰੂ, ਤੇ ਹੁਣ ਸਾਨੂੰ ਉਹ ਚੀਜ਼ ਖੂਬਸੂਰਤ ਨਹੀਂ ਲੱਗਦੀ, ਸਾਨੂੰ ਉਹ ਇਨਸਾਨ ਖੂਬਸੂਰਤ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਉਹ ਤੇ ਉਹੀ ਹੈ, ਉਹਦੀ ਸੋਚ ਵੀ ਉਹੀ ਹੈ, ਉਹਦਾ ਦਿਮਾਗ ਵੀ ਉਹੀ ਹੈ, ਉਹਦਾ ਚਿਹਰਾ ਵੀ ਉਹੀ ਹੈ, ਉਹਦੀ ਹਾਈਟ ਵੀ ਉਹੀ ਹੈ, ਫਿਰ ਉਹ ਸਾਨੂੰ ਖੂਬਸੂਰਤ ਕਿਉਂ ਨਹੀਂ ਲੱਗਦਾ? ਕਿਉਂਕਿ ਅੰਦਰ ਦਾ ਪ੍ਰੇਮ ਖਤਮ ਹੋ ਗਿਆ, ਅੰਦਰ ਦੀ ਤ੍ਰਿਸ਼ਨਾ ਖਤਮ ਹੋ ਗਈ। ਤਾਂ ਅੰਦਰ ਦਾ ਪ੍ਰੇਮ ਹੀ ਅਸਲ ਵਿੱਚ ਸਾਨੂੰ ਦੂਸਰੇ ਦੇ ਪ੍ਰਤੀ ਖੂਬਸੂਰਤ, ਸਾਡੀਆਂ ਅੱਖਾਂ ਉਸ ਨੂੰ ਜੱਜ ਕਰਦੀਆਂ ਨੇ, ਜੋ ਸਾਡੇ ਮਨ ਦੇ ਵਿੱਚ ਜਦੋਂ ਪ੍ਰੇਮ ਉਜਾਗਰ ਹੁੰਦਾ। ਜਿਵੇਂ ਜਿਵੇਂ ਲੈਲਾ ਕਹਿੰਦੇ ਆ ਸੋਹਣੀ ਨਹੀਂ ਸੀ, ਕਹਿੰਦੇ ਆ ਇੱਕ ਗੱਲ ਮਸ਼ਹੂਰ ਹੋਈ ਹੋਈ ਹੈ ਕਿ ਲੈਲਾ ਸੋਹਣੀ ਨਹੀਂ ਸੀ, ਰੰਗ ਦੀ ਪੱਕੀ ਸੀ, ਤੇ ਮਜਨੂ ਕਹਿੰਦੇ ਬੜਾ ਸਮਾਰਟ ਸੀ। ਲੈਲਾ ਨੂੰ ਦੇਖਣ ਲਈ ਕੀ ਕੁਝ ਕੀਤਾ ਉਹਨੇ, ਲੈਲਾ ਦੇ ਪਿਆਰ ਵਿੱਚ ਕੀ ਕੁਝ ਕੀਤਾ, ਹਨਾ? ਸਾਰਾ ਦਿਨ ਜਾ ਕੇ ਬੈਠੇ ਰਹਿਣਾ। ਕਹਿੰਦੇ ਆ, ਸੁਣਿਆ ਏ ਕਿ ਉਹ ਹੱਥ ਮਾਰ ਕੇ ਉਹਦਾ ਆਟੇ ਵਾਲਾ ਜਦੋਂ ਮੰਗਤਾ ਬਣ ਕੇ ਖੜ ਜਾਂਦਾ ਸੀ, ਸੁੱਟ ਦਿੰਦੀ ਸੀ, ਤੇ ਸਾਰਾ ਦਿਨ ਮੂੰਹ ਚੱਕ ਕੇ ਉਹਦੇ ਮਹਿਲ ਵੱਲ, ਘਰ ਵੱਲ ਦੇਖੀ ਜਾਂਦਾ ਸੀ।
ਤੇ ਉਸ ਸ਼ਹਿਰ ਦਾ ਰਾਜਾ ਜੋ ਸੀ, ਰਾਜਾ ਰਾਜੇ ਨੂੰ ਪਤਾ ਸੀ ਉਹਦੀ ਕਿ ਇੰਨੀ ਖੂਬਸੂਰਤ ਹੈ ਨਹੀਂ ਲੈਲਾ, ਤਾਂ ਉਹਨੇ ਬਹੁਤ ਸਾਰੀਆਂ ਖੂਬਸੂਰਤ ਸੁੰਦਰੀਆਂ, ਬਹੁਤ ਸੋਹਣੀਆਂ ਕੁੜੀਆਂ ਲਿਆ ਕੇ ਉਹਦੇ ਸਾਹਮਣੇ ਖੜੀਆਂ ਕੀਤੀਆਂ, ਉਹਨੂੰ ਦਿਖਾਇਆ ਕਿ ਦੇਖ ਕਿੰਨੀਆਂ ਸੋਹਣੀਆਂ ਸੋਹਣੀਆਂ ਨੇ ਇਹ, ਤੇ ਤੂੰ ਲੈਲਾ ਪਿੱਛੇ ਕਮਲਾ ਹੋਇਆ, ਕੀ ਹੈ ਲੈਲਾ 'ਚ? ਕੁਝ ਵੀ ਨਹੀਂ ਹੈ। ਤਾਂ ਤੂੰ ਇਹ ਇਹ ਖੂਬਸੂਰਤ ਨੇ, ਜਿਹਦੇ ਤੋਂ ਮਰਜ਼ੀ ਪੁੱਛ, ਤੂੰ ਉਹਨਾਂ ਦਾ ਕੰਪੇਅਰ ਕਰਕੇ ਦੇਖ ਇੱਕ ਦੂਜੇ ਦੇ, ਤਾਂ ਇਹ ਤਾਂ ਬਹੁਤ ਸੋਹਣੀਆਂ ਨੇ। ਮਤਲਬ ਉਹਨੇ ਆਪਣੀ ਵਰਡਿੰਗ 'ਚ ਕਿਹਾ ਹੁਣ, ਪਰ ਨਹੀਂ, ਮਜਨੂ ਨੂੰ ਉਹਨਾਂ 'ਚ ਕੋਈ ਖੂਬਸੂਰਤ ਨਹੀਂ ਲੱਗੀ। ਉਹ ਕਹਿੰਦਾ ਨਹੀਂ, ਇਹ ਤੇ ਖੂਬਸੂਰਤ ਨਹੀਂ, ਮੇਰੀ ਨਜ਼ਰ ਤੋਂ ਦੇਖੋ, ਮੇਰੀ ਨਜ਼ਰ ਤੋਂ ਤਾਂ ਲੈਲਾ ਹੀ ਖੂਬਸੂਰਤ ਹੈ, ਕਿਉਂਕਿ ਉਹਦੇ ਮਨ 'ਚ ਲੈਲਾ ਪ੍ਰਤੀ ਪ੍ਰੇਮ ਸੀ, ਉਸ ਨੂੰ ਉਹ ਖੂਬਸੂਰਤ ਲੱਗਦੀ ਆ, ਲੱਗਦੀ ਸੀ। ਤਾਂ ਗੱਲ ਕੀ ਹੋਈ? ਖੂਬਸੂਰਤੀ ਸਾਡੇ ਅੰਦਰ ਪ੍ਰੇਮ ਨੂੰ ਉਜਾਗਰ ਕਰਦੀ ਆ। ਪ੍ਰੇਮ ਦਾ ਉਜਾਗਰ ਹੋਣਾ ਹੀ ਖੂਬਸੂਰਤੀ ਆ, ਸਾਡੇ ਮਨ 'ਚ ਪਿਆਰ ਹੋਣਾ ਹੀ ਖੂਬਸੂਰਤੀ ਆ। ਤੇ ਜਦੋਂ ਉਹ ਸਾਡੇ ਪਿਆਰ ਮਨ 'ਚੋਂ ਖਤਮ ਹੋ ਗਿਆ ਤਾਂ ਉਹ ਸਾਨੂੰ ਉਹੀ ਚੀਜ਼ਾਂ ਖਰਾਬ ਲੱਗਣ ਲੱਗ ਜਾਂਦੀਆਂ ਨੇ, ਉਹਨਾਂ 'ਚੋਂ ਹੀ ਅਸੀਂ ਦੋਸ਼ ਲੱਭਣ ਲੱਗ ਜਾਂਦੇ ਹਾਂ, ਜਦ ਕਿ ਉਹ ਦੂਸਰੇ ਲਈ, ਤੀਸਰੇ ਲਈ ਉਹ ਵੀ ਖੂਬਸੂਰਤ ਹੋ ਸਕਦੀਆਂ, ਕਿਉਂਕਿ ਜਿਸ ਜਿਸ ਲਈ ਜੋ ਜੋ ਸੋਚ ਅਸੀਂ ਬਣਾਉਂਦੇ ਆ, ਇਹ ਸਾਡੇ ਮਨ ਦੇ ਵਿੱਚ ਉਸੇ ਤਰ੍ਹਾਂ ਦੀ ਭਾਵਨਾ ਉਜਾਗਰ ਕਰਦੀ ਹੈ। ਹੈ ਨਾ ਲੌਜਿਕ? ਜਰਾ ਸੋਚ ਕੇ ਦੇਖਿਓ, ਇੱਕ ਨੂੰ ਤੁਸੀਂ ਦੁਨੀਆ ਜਿੱਤਣ ਦੇ ਲਈ ਪਿਆਰ ਕਰਦੇ ਹੋ, ਸਾਰੇ ਪਰਿਵਾਰ ਨਾਲ ਲੜਦੇ ਹੋ, ਸਾਰੇ ਸਮਾਜ ਨਾਲ ਲੜ ਪੈਂਦੇ ਹੋ, ਤੇ ਫਿਰ ਤੁਸੀਂ ਉਹਦੇ ਨਾਲ ਹੀ ਲੜ ਪੈਂਦੇ ਹੋ। ਸਮਾਂ ਬੀਤਣ ਤੇ ਬਹੁਤ ਐਗਜ਼ਾਮਪਲਾਂ ਤੁਹਾਨੂੰ ਮਿਲ ਜਾਣਗੀਆਂ। ਸਮਾਂ ਬੀਤਣ ਤੇ ਅਸੀਂ ਉਸ ਦੇ ਹੀ ਖਿਲਾਫ ਹੋ ਜਾਂਦੇ ਹਾਂ ਜਿਹਦੇ ਲਈ ਅਸੀਂ ਦੁਨੀਆ ਦੇ ਖਿਲਾਫ ਹੋਏ ਸੀ। ਸੱਚਾਈ ਹੈ ਨਾ ਇਹ? ਚਲੋ ਪੰਚਾਂਗ ਜਾਣਦੇ ਹਾਂ ਆਪਾਂ, ਤੁਸੀਂ ਬੜੇ ਸਮਝਦਾਰ, ਕਿਸ ਚੀਜ਼ ਵੱਲ ਇਸ਼ਾਰਾ ਇਹ ਵੀ ਸਮਝ ਜਾਂਦੇ ਹੋ ਤੁਸੀਂ। ਬਾਕੀ ਚਰਚਾ ਆਪਾਂ ਕਰਦੇ ਰਹਿੰਦੇ ਆ ਕਿ ਕੁਝ ਗੱਲਾਂ ਜੋ ਸਾਡੇ ਨਾਲ ਰੋਜ਼ਮਰਾ ਦੀ ਜ਼ਿੰਦਗੀ 'ਚ ਹੁੰਦੀਆਂ ਨੇ ਉਸ ਬਾਰੇ। ਤੇ ਅੱਜ ਆਪਾਂ ਸੋਮਵਾਰ ਦਾ ਦਿਨ ਹੈ ਜੀ, ਉੱਨੀ ਉੱਨੀ ਤਰੀਕ ਹੋ ਗਈ, ਉੱਨੀ ਫਰਵਰੀ ਵੀਹ ਸੌ ਚੌਵੀ, ਦਿਨ ਸੋਮਵਾਰ ਦਾ। ਮਰਘਾ ਨਕਸ਼ਤਰ ਚੱਲ ਰਿਹਾ, ਮੰਗਲ ਦਾ ਨਕਸ਼ਤਰ ਹੈ, ਦਸ ਤੇਤੀ ਤੱਕ ਚੱਲੇਗਾ। ਉਸ ਤੋਂ ਬਾਅਦ ਆਂਧਰਾ ਨਕਸ਼ਤਰ, ਵਿਸ਼ ਵਿਸ਼ਕੁੰਭ ਯੋਗ ਰਹੇਗਾ। ਮਿਥੁਨ ਰਾਸ਼ੀ ਵਿੱਚ ਚੰਦਰਮਾ ਤਿੰਨ ਨੰਬਰ ਤੇ, ਭਦਰਾ ਬਾਈ ਅਠਾਈ ਤੋਂ ਸ਼ੁਰੂ ਹੋ ਕੇ ਸੂਰਜ ਸੱਤ ਪਿਛਾ ਨਕਸ਼ਤਰ ਚ ਤੇ ਬੁੱਧ ਕੁੰਭ ਚ ਜਾ ਰਹੇ ਆ। ਹੁਣ ਸੁਣੋ, ਸੂਰਜ ਤੇ ਸ਼ਨੀ ਦੀ ਜੁਤੀ ਬਣੀ ਹੋਈ ਸੀ ਕੁੰਭ ਚ, ਤੇ ਅੱਜ ਚਲੇ ਜਾਣਗੇ ਬੁੱਧ ਮਹਾਰਾਜ ਰਾਸ਼ੀ ਪਰਿਵਰਤਨ ਕਰਕੇ ਕਿੱਥੇ? ਸੂਰਜ ਤੇ ਬੁੱਧ ਨਾਲ, ਸੂਰਜ ਤੇ ਸ਼ਨੀ ਨਾਲ ਜੁਤੀ ਬਣਾਉਣਗੇ ਦਸ ਨੰਬਰ ਦੀ ਰਾਸ਼ੀ। ਹੁਣ ਬੁੱਧ ਇੱਕ ਇਹੋ ਜਿਹਾ ਗ੍ਰਹਿ ਆ ਜਿਹੜਾ ਸੂਰਜ ਦਾ ਵੀ ਮਿੱਤਰ ਹੈ ਤੇ ਸ਼ਨੀ ਦਾ ਵੀ ਮਿੱਤਰ ਹੈ, ਤੇ ਦੋਨਾਂ ਦੀ ਲੜਾਈ ਝਗੜੇ ਦੇ ਵਿੱਚ ਬੁੱਧ ਆਰਾਮ ਨਾਲ ਗਿਰਗਟ ਦੀ ਤਰ੍ਹਾਂ ਦੋਨਾਂ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਕਿਤੋਂ ਨਾ ਕਿਤੋਂ ਕਿਸੇ ਨਾ ਕਿਸੇ ਤਰ੍ਹਾਂ ਕੁਝ ਮੁਸੀਬਤਾਂ ਦਾ ਹੱਲ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਏਗਾ, ਜੋ ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨੀਆਂ ਚੱਲ ਰਹੀਆਂ ਨੇ, ਤੁਸੀਂ ਜਾਣਦੇ ਹੋ, ਹਨਾ। ਕੱਲ ਸਵੇਰੇ ਤੜਕੇ ਜਾਏਗਾ ਬੁੱਧ, ਹਨਾ? ਤੇ ਕੱਲ ਗੁਪਤ ਨਵਰਾਤਰੇ ਵੀ ਸਮਾਪਤ ਹੋ ਗਏ ਸੀ, ਐਤਵਾਰ ਆਪਾਂ ਰਾਸ਼ੀ ਨਹੀਂ ਤੁਹਾਨੂੰ ਪਾ ਸਕੇ। ਤੇ ਕਿੱਦਾਂ ਦਾ ਰਹੇਗਾ ਬੁੱਧ ਦਾ ਰਾਸ਼ੀ ਪਰਿਵਰਤਨ? ਸੂਰਜ ਤੇ ਸ਼ਨੀ ਨਾਲ ਯੁਤੀ ਬਣੇਗੀ। ਕਿੱਦਾਂ ਦੇ ਪ੍ਰਭਾਵ ਨੂੰ ਅਸੀਂ ਕਿੱਦਾਂ ਹੋਰ ਸ਼ੁਭ ਕਰ ਸਕਦੇ ਹਾਂ, ਕਿਹੜੀ ਰਾਸ਼ੀ ਲਈ ਕਿੱਦਾਂ ਦੀ ਐਨਰਜੀ ਹੋਣ ਵਾਲੀ ਹੈ ਸਹੀ, ਤਾਂ ਚਲੋ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ, ਰਾਹੂ ਕਾਲ ਦਾ ਟਾਈਮ ਦੱਸ ਦਈਏ ਜੀ ਤੁਹਾਨੂੰ। ਅੱਜ ਸੋਮਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਰਹੇਗਾ। ਜਿਨ੍ਹਾਂ ਦਾ ਜਨਮ ਦਿਨ ਹੈ, ਹਰਾ ਚਾਰਾ ਗਊਸ਼ਾਲਾ ਜ਼ਰੂਰ ਪਾਓ ਤੇ ਨਾਲ ਹਰੀ ਮੂੰਗੀ ਵੀ ਦਾਨ ਕਰੋ। ਬੁੱਧ ਰਾਸ਼ੀ ਪਰਿਵਰਤਨ ਕਰ ਰਿਹਾ ਹੈ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਗਿਆਰ੍ਹਵੇਂ ਸਥਾਨ ਵਿੱਚ ਬੁੱਧ ਜਾਏਗਾ ਦਸਵੇਂ ਤੋਂ ਨਿਕਲ ਕੇ, ਮੰਗਲ ਨਾਲੋਂ ਨਿਕਲੇਗਾ। ਮੰਗਲ ਦਾ ਮਿੱਤਰ ਨਹੀਂ ਹੈ ਸ਼ੁਭ ਜੋ ਬੁੱਧ ਹੈ, ਤਾਂ ਇਸ ਕਰਕੇ ਮੰਗਲ ਨਾਲ ਨਿਕਲ ਕੇ ਮੰਗਲ ਦੀ ਉੱਚਤਾ ਜ਼ਿਆਦਾ ਵਧਣ ਵਾਲੀ ਹੈ ਤੇ ਸੂਰਜ ਨਾਲ ਮਿਲ ਕੇ ਮੰਗਲ ਨੇਕ ਹੋਣ ਵਾਲਾ ਹੈ। ਤਾਂ ਕਾਫੀ ਹੱਦ ਤੱਕ ਪਰੇਸ਼ਾਨੀਆਂ ਪਰਿਵਾਰਕ ਤੌਰ ਤੇ, ਖਾਸ ਤੌਰ ਤੇ ਬੇਟੀ ਨੂੰ ਲੈ ਕੇ, ਭੈਣ ਨੂੰ ਲੈ ਕੇ ਜੋ ਤੁਹਾਡੀਆਂ ਹੋਈਆਂ ਸੀ, ਉਹਨਾਂ ਦਾ ਹੱਲ ਮਿਲਣ ਵਾਲਾ ਤੁਹਾਨੂੰ। ਵੀਜ਼ੇ ਲਈ ਪੇਪਰ ਦਿੱਤੇ ਹੋਏ ਸੀ ਤਾਂ ਵੀਜ਼ਾ ਹੋਣ ਵਾਲਾ ਤੁਹਾਡਾ। ਤਾਂ ਇਸ ਟਾਈਮ ਤੇ ਸੂਰਜ ਬੁੱਧ ਨੇ ਮੰਗਲ ਨੂੰ ਨੇਕ ਕਰਨਾ ਤੇ ਮੰਗਲ ਤੁਹਾਡੇ ਲਗਨ ਦਾ ਮਾਲਕ ਹੈ। ਪਹਿਲਾਂ ਤੋਂ ਉੱਥੇ ਬ੍ਰਹਸਪਤ ਚੱਲ ਰਿਹਾ ਤੇ ਨਾਲ ਤੁਸੀਂ ਕੀ ਕਰਨਾ ਹੈ, ਥੋੜੇ ਦਿਨ ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖ ਲੈਣਾ, ਥੋੜਾ ਬਾਣੀ ਤੇ ਕੰਟਰੋਲ ਰੱਖ ਕੇ ਚੱਲਣਾ, ਇਨਕਮ ਜ਼ਿਆਦਾ ਇਨਵੈਸਟ ਨਹੀਂ ਕਰਨੀ। ਕਰੋਗੇ ਤਾਂ ਨੁਕਸਾਨ ਕੋਈ ਨਹੀਂ ਹੈ, ਪਰ ਫਿਰ ਵੀ ਕੀ ਪਤਾ ਕਦੋਂ ਬੁੱਧ ਸੂਰਜ ਦੀ ਬਜਾਏ ਸ਼ਨੀ ਦੀ ਮਿੱਤਰਤਾ ਕਰ ਜਾਵੇ, ਦੋਨਾਂ ਦਾ ਹੀ ਮਿੱਤਰ ਹੈ ਨਾ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸਰਕਾਰੀ ਦਰਬਾਰੇ ਤੁਹਾਡੇ ਅੱਛੇ ਲੋਕਾਂ ਨਾਲ ਸੰਬੰਧ ਸੀ, ਫਾਇਦਾ ਕੋਈ ਨਹੀਂ ਹੋਇਆ ਤੇ ਹੁਣ ਹੋਣ ਵਾਲਾ ਹੈ। ਬੁੱਧ ਅੱਛਾ ਫਲ ਦੇਵੇਗਾ ਤੁਹਾਨੂੰ ਦਸਵੇਂ ਸਥਾਨ ਵਿੱਚ ਜਾ ਕੇ। ਦਸਵੀਂ ਜੋ ਦ੍ਰਿਸ਼ਟੀ ਹੈ ਉਹ ਵਧੀਆ ਹੀ ਹੁੰਦੀ ਹੈ, ਚੌਥੇ ਖਾਨੇ ਨੂੰ ਦੇਖਦੀ ਹੈ, ਠੀਕ ਹੈ। ਤੇ ਬ੍ਰਿਖ ਰਾਸ਼ੀ ਵਾਲਿਆਂ ਨੇ ਕੀ ਕਰਨਾ ਹੈ ਜੀ? ਸੂਰਜ ਬੁੱਧ ਤੇ ਸ਼ਨੀ ਦੀ ਯੁਤੀ, ਸ਼ਨੀ ਤੁਹਾਡਾ ਮਿੱਤਰ, ਤੇ ਇਸ ਕਰਕੇ ਤੁਸੀਂ ਦਸਵੇਂ ਸਥਾਨ ਵਿੱਚ ਹੈ, ਤਾਂ ਜੋ ਰਾਜਨੀਤੀ ਵਿੱਚ ਨੇ ਜਾਂ ਰਾਜਨੀਤੀ ਵਿੱਚ ਆਪਣਾ ਨਾਮ ਚਮਕਾਉਣਾ ਪਰ ਚਾਹੁੰਦੇ ਆ ਤਾਂ ਇਸ ਟਾਈਮ ਤੇ ਸਮਾਂ ਬਿਲਕੁਲ ਬੈਸਟ ਚੱਲੇਗਾ। ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਹਾਨੂੰ ਨਹੀਂ ਆਏਗੀ। ਜੋ ਬੁੱਧ ਹੈ ਉਹ ਜੋ ਰਾਸ਼ੀ ਪਰਿਵਰਤਨ ਕਰਕੇ ਜਾ ਰਿਹਾ ਹੈ ਨਾ, ਤੇ ਇਹ ਸਭ ਚੀਜ਼ਾਂ ਨੂੰ ਸ਼ੁਭ ਹੀ ਕਰੇਗਾ, ਠੀਕ ਹੈ। ਜਦੋਂ ਤੱਕ ਮੰਗਲ ਕੁੰਭ ਚ ਜਾਏਗਾ, ਤਕਰੀਬਨ ਇਹ ਜਾਏਗਾ ਪੰਦਰਾਂ ਮਾਰਚ ਨੂੰ, ਤਾਂ ਉਦੋਂ ਤੱਕ ਬੁੱਧ ਸਹੀ ਕੰਮ ਕਰਨ ਵਾਲਾ ਹੈ। ਪਰ ਬੁੱਧ ਮੀਨ ਚ ਜਾਏਗਾ ਸੱਤ ਮਾਰਚ ਨੂੰ। ਸੱਤ ਮਾਰਚ ਤੱਕ ਜੋ ਇਨਵੈਸਟਮੈਂਟ ਆ ਤੁਸੀਂ ਪੂਰੀ ਤਰ੍ਹਾਂ ਨਾਲ ਕਰ ਸਕਦੇ ਹੋ, ਠੀਕ ਹੈ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਕੁੰਭ ਰਾਸ਼ੀ ਯਾਨੀ ਗਿਆਰ੍ਹਵੇਂ ਸਥਾਨ ਤੇ ਵਿੱਚ ਗਿਆਰਾਂ ਨੰਬਰ ਦੀ ਰਾਸ਼ੀ ਵਿੱਚ ਸੂਰਜ ਬੁੱਧ ਤੇ ਸ਼ਨੀ ਦਾ ਬੈਠਣਾ ਜੋ ਹੈ ਨਾ ਨੌਵੇਂ ਸਥਾਨ ਵਿੱਚ, ਅੱਠਵੇਂ ਤੋਂ ਨਿਕਲ ਕੇ ਨੌਵੇਂ ਜਾਏਗਾ ਤਾਂ ਚਲੋ ਚੰਗਾ ਹੀ ਹੈ। ਥੋੜੀਆਂ ਸਿਹਤ ਲਈ ਪਰੇਸ਼ਾਨੀਆਂ ਤੁਹਾਡੀਆਂ ਹੁਣ ਕੱਟਣਗੀਆਂ। ਸਰਕਾਰੀ ਨੌਕਰੀ ਲਈ ਅਪਲਾਈ ਕਰਨਾ ਤਾਂ ਆਪਾਂ ਸੂਰਜ ਦੇ ਨਾਲ ਵੀ ਦੱਸਿਆ ਸੀ ਤੇ ਹੁਣ ਬੁੱਧ ਨਾਲ ਹੋ ਗਿਆ। ਕਿਸੇ ਪੇਪਰ ਦੀ ਪਰੇਸ਼ਾਨੀ ਆਈ ਸੀ ਤਾਂ ਉਹ ਹੁਣ ਠੀਕ ਹੋ ਜਾਣੀ ਆ।
ਨੈਗੇਟਿਵ ਤਾਂ ਨਹੀਂ ਜ਼ਿਆਦਾ ਆਪਾਂ ਕਹਿ ਸਕਦੇ, ਪਰ ਫਿਰ ਵੀ ਬੁੱਧ ਨੌਵੇਂ ਸਥਾਨ 'ਚ ਸ਼ੁਭ ਫਲ ਨਹੀਂ ਕਰਦਾ, ਪਰ ਤੁਹਾਡੇ ਲਗਨ ਤੁਹਾਡੀ ਰਾਸ਼ੀ ਦਾ ਮਾਲਕ ਹੈ। ਤਾਂ ਕੀ ਕਰਨਾ ਤੁਸੀਂ? ਹਰੇ ਲੇਜ਼ ਦੇ ਪੈਕਟ ਜਾਂ ਹਰੇ ਸੇਬ ਨੌ ਕੰਜਕਾਂ ਨੂੰ ਜ਼ਰੂਰ ਦੇ ਦਿਓ, ਅਗਰ ਔਲਾਦ ਵੱਲੋਂ ਜਾਂ ਵਿਦੇਸ਼ ਵੱਲੋਂ ਜਾਂ ਕਿਸੇ ਕੰਮਕਾਰ ਵੱਲੋਂ ਕੋਈ ਪਰੇਸ਼ਾਨੀ ਆ ਰਹੀ ਹੋਵੇ ਤਾਂ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਕਰਕ ਰਾਸ਼ੀ ਵਾਲਿਆਂ ਦੇ ਲਈ ਕਿਉਂਕਿ ਅੱਠਵੇਂ ਸਥਾਨ ਵਿੱਚ ਜਾਏਗਾ ਬੁੱਧ, ਹਨਾ, ਤਾਂ ਅੱਠਵਾਂ ਖਾਨਾ ਜੋ ਹੈ ਮੌਤ ਦਾ ਹੈ, ਤਾਂ ਬਾਰ੍ਹਵੇਂ ਖਾਨੇ ਦਾ ਮਾਲਕ ਅੱਠਵੇਂ ਸਥਾਨ ਵਿੱਚ ਬੈਠੇਗਾ, ਨਾ ਫਾਇਦਾ ਨਾ ਨੁਕਸਾਨ। ਆਲੇ ਦੁਆਲੇ ਦੀ ਐਨਰਜੀ ਜੋ ਹੈ ਇਸ ਨੂੰ ਤੇ ਸ਼ੁਭ ਤੁਸੀਂ ਆਪ ਹੀ ਕਰਨਾ ਹੈ, ਪਰ ਬੁੱਧ ਦਾ ਅੱਠਵੇਂ ਸਥਾਨ ਵਿੱਚ ਬੈਠਣਾ ਜੋ ਤੁਹਾਡੇ ਦੰਦਾਂ ਦੀ ਪ੍ਰੋਬਲਮ ਹੈ, ਦੰਦਾਂ ਦੇ ਹਸਪੀਟਲ ਤੁਹਾਨੂੰ ਚੱਕਰ ਲਵਾਏਗਾ ਹੀ ਲਵਾਏਗਾ, ਭਾਵੇਂ ਪਰਿਵਾਰ ਵਿੱਚ ਕਿਸੇ ਵੱਲੋਂ ਕਰੇ। ਇਹ ਨਹੀਂ ਕਿ ਬੁੱਧ ਅੱਠਵੇਂ ਲਵਾਉਂਦਾ ਹੈ, ਨਾ, ਸੂਰਜ ਸ਼ਨੀ ਦੀ ਯੁਤੀ ਕਰਕੇ ਹੈ ਇਹ ਸਭ। ਵਾਹਨ ਧਿਆਨ ਨਾਲ ਚਲਾਉਣਾ ਤੁਸੀਂ, ਦਿਮਾਗੀ ਥੋੜੀ ਪਰੇਸ਼ਾਨੀ ਆਏਗੀ ਹਰ ਕੰਮ ਦੇ ਲੇਟ ਹੋਣ ਕਰਕੇ। ਤਾਂ ਤੁਸੀਂ ਕਰਕ ਰਾਸ਼ੀ ਵਾਲਿਆਂ ਨੇ ਚੰਦਰ ਦੀ ਮਜ਼ਬੂਤੀ ਰੱਖਣੀ ਹੈ, ਬੁੱਧ ਨੂੰ ਤੇ ਛੇੜਨਾ ਹੀ ਨਹੀਂ ਹੈ। ਬੱਕਰੀਆਂ ਨੂੰ ਕੁਝ ਨਾ ਕੁਝ ਖਾਣ ਨੂੰ ਪਾਓ, ਬੁੱਧ ਸ਼ੁਭ ਫਲ ਦੇਵੇਗਾ। ਅਗਲੀ ਰਾਸ਼ੀ ਲੀਓ ਜਾਨੀ ਸਿੰਘ ਰਾਸ਼ੀ ਵਾਲੇ। ਸਿੰਘ ਰਾਸ਼ੀ ਵਾਲਿਆਂ ਦੇ ਲਈ ਧਨ ਤੇ ਇਨਕਮ ਦਾ ਮਾਲਕ ਹੈ ਬੁੱਧ, ਤੇ ਸੱਤਵੇਂ ਸਥਾਨ ਵਿੱਚ ਚਲਾ ਗਿਆ। ਚਲੋ ਧਨ ਵੀ ਆਇਆ, ਇਨਕਮ ਵੀ ਆਇਆ। ਕਿੱਥੋਂ ਆਇਆ? ਬਿਜ਼ਨਸ ਤੋਂ। ਕਿੱਥੋਂ ਆਇਆ? ਸਾਹਮਣੇ ਤੋਂ। ਸਾਹਮਣੀ ਦ੍ਰਿਸ਼ਟੀ ਮਤਲਬ ਸੱਤਵੀਂ। ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ ਕੋਈ ਨਵੀਂ ਆਫਰ ਆਉਣ ਵਾਲੀ ਹੈ ਤੁਹਾਨੂੰ, ਤਾਂ ਕਰ ਸਕਦੇ ਹੋ ਪਾਰਟਨਰਸ਼ਿਪ 'ਚ ਕੰਮ, ਕੋਈ ਪਰੇਸ਼ਾਨੀ ਨਹੀਂ। ਹੁਣ ਬੁੱਧ ਸੱਤਵੇਂ ਸਥਾਨ ਦੇ ਵਿੱਚ ਦਿਮਾਗ ਨਾਲ, ਐਨਰਜੀ ਨਾਲ ਕੀਤੇ ਕੰਮ ਤੁਹਾਨੂੰ ਕਾਫੀ ਸਕਸੈਸ ਦੇ ਜਾਣਗੇ। ਤੇ ਉਲਝੇਵਾਂ ਇਹ ਰਹੇਗਾ ਕਿ ਰਸੋਈ 'ਚ ਬਹਿ ਕੇ ਰੋਟੀ ਖਾਣੀ ਹੈ ਤੇ ਨਮਕ ਘੱਟ ਖਾਣਾ ਹੈ, ਕਿਸੇ ਨੂੰ ਚੈੱਕ ਬਿਲਕੁਲ ਨਹੀਂ ਦੇਣਾ, ਨਹੀਂ ਤਾਂ ਕਿਸੇ ਨੂੰ ਦਿੱਤਾ ਚੈੱਕ ਤੁਹਾਡਾ ਨੁਕਸਾਨ ਕਰਵਾ ਸਕਦਾ। ਠੀਕ ਹੈ, ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ, ਗੱਲ ਕੀਤੀ ਸੀ ਆਪਾਂ ਲੀਓ ਜਾਨੀ ਸਿੰਘ ਰਾਸ਼ੀ, ਤੇ ਹੁਣ ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੀ। ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਛੇਵੇਂ ਸਥਾਨ ਵਿੱਚ ਬੁੱਧ ਉੱਚ ਦਾ ਮੰਨਿਆ ਜਾਂਦਾ ਹੈ। ਜੀ ਹਾਂ, ਪਰੇਸ਼ਾਨੀਆਂ ਜੋ ਨੇ ਉੱਚ ਦਾ ਬੁੱਧ ਸੂਰਜ ਦੇ ਨਾਲ ਜਾ ਕੇ ਕਰਜ਼ੇ ਵੱਲੋਂ ਤੁਹਾਨੂੰ ਨਿਜਾਤ ਦਿਵਾਉਣ ਵਾਲਾ। ਕਿਸ਼ਤਾਂ ਤੇ ਤੁਸੀਂ ਕੋਈ ਚੀਜ਼ ਲੈ ਲੈਣੀ ਹੈ ਤੇ ਸੌਖੀਆਂ ਕਿਸ਼ਤਾਂ ਤੁਹਾਡੀਆਂ ਲੈਣੀਆਂ ਸ਼ੁਰੂ ਹੋ ਜਾਣੀਆਂ ਨੇ। ਜੋ ਸਿਹਤ ਦੇ ਲੱਤਾਂ ਪੈਰਾਂ ਵਿੱਚ ਦਰਦ ਦਿੱਤਾ ਸੀ ਉਹ ਵੀ ਹੁਣ ਠੀਕ ਹੋ ਜਾਣਾ ਹੈ। ਤਾਂ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਸ਼ੁਭ ਹੀ ਹੈ, ਸਿਹਤ ਸਹੀ ਕਰਨੀ ਹੈ ਇਸਨੇ, ਸੁੱਖ ਦੇਣੇ ਨੇ ਤੁਹਾਨੂੰ ਸੱਤ ਮਾਰਚ ਤੱਕ, ਉਸ ਤੋਂ ਬਾਅਦ ਅੱਠਵੀਂ ਜਾ ਕੇ ਪੈਸਾ ਵੀ ਦੇ ਦੇਣਾ ਤੇ ਰਿਲੈਕਸ ਤੁਹਾਨੂੰ ਮਿਲ ਜਾਣੀ ਹੈ ਸੱਤ ਮਾਰਚ ਤੋਂ ਬਾਅਦ। ਹੁਣ ਵੀ ਅੱਛਾ ਹੈ, ਤਾਂ ਹੁਣ ਜ਼ਿਆਦਾ ਅੱਛਾ ਤਾਂ ਹੋਏਗਾ। ਇੱਕ ਚਾਂਦੀ ਦਾ ਛੱਲਾ ਪਾਓ, ਚੰਦਰ ਦੀ ਐਨਰਜੀ ਸੂਰਜ ਦੀ ਐਨਰਜੀ ਤੇ ਲੈਣੀ ਪੈਣੀ ਹੈ, ਕੋਸ਼ਿਸ਼ ਕਰੋ ਬਾਂਦਰਾਂ ਨੂੰ ਕੁਝ ਨਾ ਕੁਝ ਪਾਉਂਦੇ ਰਹੋ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਰਾਸ਼ੀ ਪਰਿਵਰਤਨ, ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਸੋਚ ਸਥਾਨ ਵਿੱਚ, ਕਿਸੇ ਤਰ੍ਹਾਂ ਦਾ ਕੋਰਟ ਕੇਸ ਨਾ ਪੈ ਜਾਵੇ, ਇਸ ਲਈ ਸ਼ੁਭ ਸ਼ੁਭ ਬੋਲੋ, ਕਿਸੇ ਨਾਲ ਲੜਾਈ ਝਗੜਾ ਨਾ ਲਓ, ਪੁਲਿਸ ਚੱਕਰ ਤੋਂ ਬਚੋ, ਨਸ਼ੇ ਤੋਂ ਦੂਰੀ ਬਣਾ ਕੇ ਰੱਖੋ। ਤੁਲਾ ਰਾਸ਼ੀ ਵਾਲਿਆਂ ਦੇ ਲਈ ਇਹ ਜੋ ਪੰਜਵੇਂ ਸਥਾਨ ਤੇ ਜਾ ਰਿਹਾ ਨਾ ਬੁੱਧ, ਇਹ ਅੱਛਾ ਕਰੇ, ਇਸ ਦੇ ਲਈ ਸ਼ਨੀ ਨੂੰ ਸਹੀ ਕਰਨਾ ਬਹੁਤ ਜ਼ਰੂਰੀ ਹੈ। ਬਦਾਮ ਕੰਜਕਾਂ ਨੂੰ ਦੇਣੇ ਸ਼ੁਰੂ ਕਰੋ।
ਠੀਕ ਹੈ। ਕਰੀਮ ਰੰਗ ਦਾ ਰੁਮਾਲ, ਖੂਬ ਸਾਰਾ ਇਤਰ ਜਾਂ ਪਰਫਿਊਮ ਲਗਾ ਕੇ ਆਪਣੇ ਕੋਲ ਰੱਖੋ, ਸ਼ੁੱਕਰ ਦੀ ਐਨਰਜੀ ਮਿਲੇਗੀ। ਇੱਕ ਗ੍ਰਹਿ ਨੂੰ ਸਹੀ ਕਰਨਾ ਤਾਂ ਉਹ ਤੇ ਮਿੱਤਰ ਗ੍ਰਹਿ ਨੂੰ ਸਹੀ ਕਰਨਾ ਪੈਣਾ। ਸੂਰਜ ਨੂੰ ਸਹੀ ਕਰਨ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਤੁਹਾਡਾ ਮਿੱਤਰ ਹੈ ਹੀ ਨਹੀਂ। ਮੇਰੇ ਚਾਰ ਮਿੱਤਰ ਮੇਰੇ ਨਾਲ ਬੈਠੇ ਆ ਤਾਂ ਪੰਜਵਾਂ ਕੋਈ ਐਂਟੀ ਵੀ ਬੈਠਾ ਤੇ ਕੀ ਵਿਗਾੜੇਗਾ? ਜਾਂ ਐਨਰਜੀ ਤਾਂ ਤੁਹਾਡੀ ਸ਼ੁਭ ਹੋਏਗੀ। ਲੌਜਿਕ ਹੈ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ ਵਾਲੇ, ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੌਥੇ ਚਲਿਆ ਗਿਆ ਬੁੱਧ। ਚਲੋ, ਬਾਰ੍ਹਵੇਂ ਤੋਂ ਨਿਕਲ ਕੇ ਗਿਆ ਚੌਥੇ ਸਥਾਨ 'ਚ, ਯਾਨੀ ਤੀਜੇ ਤੋਂ, ਮਦਰ ਦੇ ਬਾਰ੍ਹਵੇਂ ਤੋਂ ਤਾਂ ਕਿੱਥੇ ਗਿਆ? ਚੌਥੇ ਸਥਾਨ ਤੇ। ਚੌਥੇ ਸ਼ੁਭ ਹੁੰਦਾ ਹੈ ਜੀ ਬੁੱਧ, ਕਾਫੀ ਪੈਸਾ, ਕਾਫੀ ਐਨਰਜੀ ਅੱਛੀ, ਵਿਦੇਸ਼ ਜਾਣ ਦੀ ਯਾਤਰਾ, ਕਿਉਂਕਿ ਵੀਜ਼ਾ ਵਗੈਰਾ ਲੱਗਣਾ, ਕਿਤੇ ਯਾਤਰਾ ਕਰਨੀ ਹੈ, ਦੋ ਮਹੀਨੇ ਤੁਹਾਡੇ ਲਈ ਬੜੇ ਸ਼ੁਭ ਨੇ। ਤਾਂ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਤੁਹਾਡੇ ਮਦਰ ਦੇ ਸਿਰ 'ਚ ਥੋੜਾ ਬਹੁਤਾ ਦਰਦ ਕਰਵਾ ਸਕਦੀ ਹੈ, ਥੋੜਾ ਸਿਹਤ ਖਰਾਬ ਕਰਵਾ ਸਕਦੀ ਹੈ, ਪਰ ਬੁੱਧ ਆ ਕੇ ਹੁਣ ਥੋੜੀ ਸ਼ਾਂਤੀ ਹੀ ਦਵਾਏਗਾ, ਸੂਰਜ ਨੂੰ ਸ਼ਾਂਤ ਕਰੇਗਾ, ਬਸ ਇਹ ਆ। ਸ਼ਨੀ ਦੇ ਘਰ 'ਚ ਸੂਰਜ ਨੇ ਆ ਕੇ ਐਂਟੀ ਤਾਂ ਥੋੜਾ ਜਿਹਾ ਕੰਮ ਕੀਤੇ ਹੀ ਆ, ਤਾਂ ਉਹਨੂੰ ਸ਼ਾਂਤ ਕਰ ਦੇਗਾ ਇੱਥੇ ਆ ਕੇ ਬੁੱਧ, ਕਿਉਂਕਿ ਕੁੰਭ ਰਾਸ਼ੀ ਦਾ ਬੁੱਧ ਮਿੱਤਰ ਹੀ ਹੈ। ਪਰ ਤੁਹਾਡੇ ਲਈ ਜੋ ਵਿਦੇਸ਼ ਯਾਤਰਾ ਲਈ ਤਾਂ ਚੰਗਾ ਏ, ਕੰਮਕਾਰ ਲਈ ਚੰਗਾ ਏ, ਪੈਸੇ ਲਈ ਚੰਗਾ ਏ, ਉਤਾਵਲਾਪਨ ਬੇਚੈਨੀ ਲਈ ਖਰਾਬ ਹੈ। ਕੁਛ ਨਾ ਕੁਛ ਜਲਦਬਾਜ਼ੀ ਵਿੱਚ ਲਏ ਗਏ ਫੈਸਲੇ ਨੁਕਸਾਨ ਕਰਵਾ ਸਕਦੇ ਆ, ਸੰਭਲ ਸੰਭਲ ਕੇ ਚੱਲਣਾ ਹੈ। ਓਕੇ ਆ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਵਾਲਿਆਂ ਦੇ ਲਈ ਤੀਜੇ ਗਿਆ ਬੁੱਧ ਤੇ ਸੱਤਵੇਂ ਤੇ ਦਸਵੇਂ ਖਾਨੇ ਦਾ ਮਾਲਕ ਹੈ ਨਾ, ਠੀਕ ਹੈ। ਕਿੱਥੇ ਗਿਆ? ਤੀਜੇ ਪਰਾਕਰਮ ਸਥਾਨ ਵਿੱਚ ਚਲਾ ਗਿਆ, ਕਿਸਮਤ ਦੇ ਮਾਲਕ ਦੇ ਨਾਲ ਬੈਠ ਗਿਆ, ਤਾਂ ਕੋਈ ਨਹੀਂ ਨੁਕਸਾਨ ਕਰੇਗਾ, ਕੋਈ ਨੁਕਸਾਨ ਨਹੀਂ ਕਰੇਗਾ। ਹਾਂ, ਥੋੜੇ ਜਿਹੇ ਦਿਮਾਗੀ ਉਲਝੇਵੇਂ ਜ਼ਰੂਰ ਵਧਾਏਗਾ। ਦੂਜੇ ਦੀ ਸਲਾਹ ਨਾਲ ਚੱਲਣ ਤੇ ਨਹੀਂ, ਭੈਣ ਭਾਈ ਦੀ ਸਲਾਹ ਨਾਲ ਚੱਲਣ ਤੇ ਕੰਮ ਹੋਣਗੇ, ਪਰਿਵਾਰ ਦੀ ਸਲਾਹ ਨਾਲ ਚੱਲਣ ਤੇ ਕੰਮ ਹੋਣਗੇ। ਦੂਜਿਆਂ ਦੀ ਸਲਾਹ ਤੁਹਾਨੂੰ ਉਲਝਾ ਦੇਗੀ, ਪਰੇਸ਼ਾਨੀਆਂ ਵਧਾ ਦੇਗੀ। ਤਾਂ ਇਹ ਚੰਗਾ ਹੈ ਕਿ ਆਪਣੇ ਸਰਕਲ ਤੇ ਅੱਖਾਂ ਬੰਦ ਕਰਕੇ ਭਰੋਸਾ ਨਾ ਕਰੋ, ਵਾਧੂ ਖੱਜਲ ਖੁਆਰੀ ਤੋਂ ਬਚੋ। ਨਾਲ ਹੀ ਸਭ ਤੋਂ ਜ਼ਰੂਰੀ ਹੈ ਕਿ ਫਟਕੜੀ ਨਾਲ ਦੰਦ ਸਾਫ਼ ਕਰਦੇ ਰਹੋ। ਇਹ ਬੁੱਧ ਕਰਕੇ ਨਹੀਂ ਹੈ, ਸੂਰਜ ਤੇ ਸ਼ਨੀ ਦੀ ਯੁਤੀ ਕਰਕੇ ਹੈ। ਠੀਕ ਹੈ। ਅਗਲੀ ਰਾਸ਼ੀ ਦੀ ਗੱਲ ਕਰੀਏ ਆਪਾਂ ਤਾਂ ਇਸ ਟਾਈਮ ਤੇ ਅਗਰ ਤੀਸਰੇ ਸਥਾਨ ਵਿੱਚ ਬੁੱਧ ਗਿਆ ਏ, ਹਨਾ, ਜਾਂ ਮਕਰ ਰਾਸ਼ੀ ਵਾਲਿਆਂ ਦੇ, ਤਾਂ ਨਾ ਸੌਰੀ ਧਨੂ ਰਾਸ਼ੀ ਵਾਲਿਆਂ ਦੇ ਤੀਜੇ ਸਥਾਨ 'ਚ ਬੁੱਧ ਗਿਆ ਏ, ਤਾਂ ਮਕਰ ਰਾਸ਼ੀ ਵਾਲਿਆਂ ਦੇ ਦੂਜੇ ਜਾਏਗਾ। ਤਾਂ ਦੂਜੇ ਸਥਾਨ ਵਿੱਚ ਬੈਠਾ ਬੁੱਧ, ਸੂਰਜ ਬੁੱਧ ਦੀ ਯੁਤੀ, ਮਿੱਤਰ ਨਹੀਂ ਹੈ ਪਰ ਕੁੰਭ ਰਾਸ਼ੀ 'ਚ ਹੈ, ਤਾਂ ਸ਼ਨੀ ਦਾ ਤਾਂ ਮਿੱਤਰ ਹੈ ਨਾ। ਤਾਂ ਇਸ ਕਰਕੇ ਜੋ ਵੀ ਟੀਚਾ, ਜੋ ਵੀ ਕੰਮ ਕਰਨਾ, ਟੀਚਾ ਮਿੱਥ ਕੇ ਕਰੋ, ਕਿਸੇ ਤਰ੍ਹਾਂ ਦਾ ਕੇਸ ਨਾ ਪਵੇ। ਆਂਢ ਗੁਆਂਢ ਵਿੱਚ ਮਧੁਰ ਸੰਬੰਧ ਰੱਖੋ, ਲੜਾਈ ਝਗੜਾ ਕੁਝ ਹੋ ਜਾਏਗਾ। ਵਾਈਫ ਨਾਲ ਸੰਬੰਧ ਅੱਛੇ ਰੱਖੋ, ਔਰਤ ਦਾ ਇੱਜ਼ਤ ਮਾਣ ਕਰੋਗੇ ਤਾਂ ਸ਼ੁੱਕਰ ਸ਼ੁਭ ਰਹੇਗਾ। ਸ਼ੁੱਕਰ ਸ਼ੁਭ ਹੈ ਤਾਂ ਬੁੱਧ ਵੀ ਸ਼ੁਭ ਹੈ, ਬੁੱਧ ਸ਼ੁਭ ਹੈ ਤਾਂ ਸਮਝੋ ਸ਼ਨੀ ਵੀ ਸ਼ੁਭ ਫਲ ਦੇਗਾ। ਤਾਂ ਸੂਰਜ ਦੂਜੇ ਸਥਾਨ ਵਿੱਚ ਸ਼ੁਭ ਫਲ ਦਵੇ, ਇਸ ਦੇ ਲਈ ਬਦਾਮ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਣੇ ਸ਼ੁਰੂ ਕਰ ਦਿਓ, ਜਦੋਂ ਤੱਕ ਸੰਗਰਾਂਦ ਤੱਕ ਸੂਰਜ ਬੁੱਧ ਦੀ ਯੁਤੀ ਹੈ। ਵੈਸੇ ਤਾਂ ਸੱਤ ਮਾਰਚ ਨੂੰ ਬੁੱਧ ਨੇ ਇੱਥੋਂ ਨਿਕਲ ਜਾਣਾ, ਪਰ ਸੂਰਜ ਸ਼ਨੀ ਫਿਰ ਵੀ ਸ਼ਾਂਤ ਰਹਿਣਗੇ ਅਗਰ ਤੁਸੀਂ ਬਦਾਮ ਰੱਖਦੇ ਜਾਂਦੇ ਹੋ ਤਾਂ। ਠੀਕ ਹੈ। ਅਗਲੀ ਰਾਸ਼ੀ ਅਕਿਊਰਸ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਵਾਲਿਆਂ ਦੇ ਲਈ ਚੰਗਾ ਹੋ ਗਿਆ। ਬਾਰ੍ਹਵੇਂ ਖਾਨੇ ਚੋਂ ਨਿਕਲ ਕੇ ਬੁੱਧ ਲਗਨ ਚ ਆ ਗਿਆ। ਲਗਨ ਚ ਫਿਰ ਵੀ ਬੁੱਧ ਸਹੀ ਕਰਦਾ ਹੈ, ਸਹੀ ਕਰੇਗਾ। ਬਾਰ੍ਹਵੇਂ ਵੀ ਸ਼ੁਭ ਫਲ ਦਿੰਦਾ ਹੈ, ਇਹੋ ਜਿਹੀ ਗੱਲ ਨਹੀਂ ਹੈ। ਹਰ ਜਗ੍ਹਾ ਤੇ ਹਰ ਗ੍ਰਹਿ ਦਾ ਆਪਣਾ ਆਪਣਾ ਪ੍ਰਭਾਵ ਹੈ। ਗੱਲ ਇਹ ਹੈ ਕਿ ਕਿਸ ਰਾਸ਼ੀ ਦਾ ਕੀ ਰਿਸ਼ਤਾ ਹੈ ਉਸ ਗ੍ਰਹਿ ਨਾਲ। ਤਾਂ ਸ਼ਨੀ ਬੁੱਧ ਦਾ ਮਿੱਤਰ ਹੈ, ਸੂਰਜ ਜੋ ਹੈ ਸੱਤਵੇਂ ਖਾਨੇ ਦਾ ਮਾਲਕ ਹੈ। ਤਾਂ ਸੱਤਵੇਂ ਲਗਨ 'ਚ ਬੈਠ ਕੇ ਸੂਰਜ ਬੁੱਧ ਦੀ ਯੁਤੀ ਜੋ ਹੈ ਬਿਜ਼ਨਸ ਵਿੱਚ ਨਵੇਂ ਕੰਮ ਕਰਦੀ ਆਫਰ ਤੇ ਕਿਸੇ ਤਰ੍ਹਾਂ ਦਾ ਠੇਕਾ ਲੈਣ ਦਾ, ਮਤਲਬ ਠੇਕਾ ਲੈ ਲਈਏ ਆਪਾਂ, ਕੋਈ ਠੇਕੇਦਾਰੀ ਦਾ ਕੰਮ ਕਰ ਲਈਏ, ਹਨਾ, ਜਾਂ ਕੋਈ ਪ੍ਰਾਪਰਟੀ ਲੈ ਕੇ ਜ਼ਿਆਦਾ ਫਾਇਦੇ ਲਈ ਵੇਚ ਦਈਏ, ਐਦਾਂ ਦੀ ਸੋਚ ਤੁਹਾਡੀ ਬਣਨ ਵਾਲੀ ਹੈ ਜੋ ਤੁਹਾਨੂੰ ਅੱਗੇ ਜਾ ਕੇ ਸਕਸੈਸ ਦਵਾਏਗੀ। ਰਾਜਨੀਤੀ ਦੇ ਵਿੱਚ ਤੁਹਾਨੂੰ ਕੋਈ ਟਿਕਟ ਮਿਲ ਸਕਦੀ ਹੈ, ਤੁਸੀਂ ਟਿਕਟ ਲੈਣ ਬਾਰੇ ਸੋਚ ਸਕਦੇ ਹੋ। ਅੱਛੇ ਲੋਕਾਂ ਨਾਲ ਸੰਬੰਧ ਵਧਾਉਣ ਲਈ ਇਹ ਸਮਾਂ ਬੈਸਟ ਹੈ। ਸੱਤ ਮਾਰਚ ਤੋਂ ਬਾਅਦ ਇਸਨੇ ਇੱਥੋਂ ਨਿਕਲ ਕੇ ਦੂਸਰੇ ਸਥਾਨ ਵਿੱਚ ਚਲੇ ਜਾਣਾ ਹੈ। ਦੂਸਰਾ ਮਤਲਬ ਮੀਨ ਰਾਸ਼ੀ ਵਿੱਚ ਬੁੱਧ ਰਾਹੂ ਦੀ ਯੁਤੀ ਬਣ ਜਾਣੀ ਹੈ। ਮੀਨ ਰਾਸ਼ੀ 'ਚ ਜਦੋਂ ਜਾਏਗਾ ਬੁੱਧ ਰਾਹੂ ਦੀ ਯੁਤੀ ਜੋ ਹੈ ਇਹ ਕੋਈ ਜ਼ਿਆਦਾ ਸ਼ੁਭ ਨਹੀਂ ਮੰਨੀ ਜਾਂਦੀ ਬੁੱਧ ਰਾਹੂ ਦੀ ਯੁਤੀ, ਕਿਉਂਕਿ ਜਿਨ੍ਹਾਂ ਦਾ ਮਿੱਤਰ ਹੈ ਉਹਨਾਂ ਨੂੰ ਤਾਂ ਬੁੱਧ ਰਾਹੂ ਬਹੁਤ ਕੁਝ ਦੇਵੇਗਾ, ਪਰ ਇੱਥੇ ਸੂਰਜ ਬੁੱਧ ਦੀ ਯੁਤੀ, ਸ਼ਨੀ ਦੀ ਯੁਤੀ ਤੁਹਾਨੂੰ ਕਾਫੀ ਰਸਤੇ ਖੋਲ ਸਕਦੀ ਹੈ। ਤਾਂ ਕੋਸ਼ਿਸ਼ ਇਸ ਟਾਈਮ ਤੇ ਕਰ ਲੈਣੀ ਚਾਹੀਦੀ ਹੈ ਸੱਤ ਮਾਰਚ ਤੱਕ। ਤਾਂ ਉਪਾਅ ਕੀ ਕਰਨਾ ਤੁਸੀਂ? ਧੁੱਪ 'ਚ ਸਿਰ ਢੱਕ ਕੇ ਰੱਖਣਾ ਹੈ, ਗੁੜ ਕਦੇ ਕਦੇ ਜਲ ਪ੍ਰਵਾਹ ਕਰਦੇ ਰਹਿਣਾ ਤਾਂ ਕਿ ਉਹ ਚੌਥੇ ਜਾਵੇ ਤੇ ਸੂਰਜ ਸ਼ਨੀ ਤੇ ਬੁੱਧ ਐਨਰਜੀ ਲਗਨ 'ਚ ਰਵੇ। ਹਰਾ ਰੰਗ ਨਹੀਂ ਪਾਉਣਾ। ਤੁਲਸੀ ਦੇ ਪੱਤੇ ਦਾ ਸੇਵਨ ਜ਼ਰੂਰ ਕਰ ਸਕਦੇ। ਪਾਈਸੇ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਬਾਰ੍ਹਵੇਂ ਸਥਾਨ ਵਿੱਚ ਸੂਰਜ ਬੁੱਧ ਤੇ ਸ਼ਨੀ ਦੀ ਯੁਤੀ ਬਣੀ ਹੈ ਨਾ। ਤੁਹਾਡੇ ਸੁੱਖ ਸਥਾਨ ਦਾ ਮਾਲਕ ਹੈ, ਖਰਚ ਹੋ ਗਿਆ, ਲੱਗਦਾ ਸੁੱਖ ਖਰਚ ਹੋ ਗਈ। ਘਰ ਤੋਂ ਦੂਰ ਜਾ ਕੇ ਕੰਮ ਕਰਨ ਦੀ ਆਫਰ ਮਿਲ ਸਕਦੀ ਹੈ। ਲੱਗਦਾ ਹੈ ਕਿ ਕੋਈ ਬਿਜ਼ਨਸ ਕੰਮ ਕਾਰ ਕਰਾਂਗੇ ਤਾਂ ਉਸ ਵਿੱਚ ਪੈਸਾ ਨਾ ਡੁੱਬ ਜਾਏ। ਇੱਕ ਅਜੀਬ ਜਿਹਾ ਡਰ ਬਣਨ ਵਾਲਾ, ਇੱਕ ਅਜੀਬ ਜਿਹਾ ਭੈ ਰਾਹੂ ਨੇ ਲਗਨ ਵਿੱਚ ਬੈਠ ਕੇ ਵੀ ਬਣਾਇਆ, ਸੂਰਜ ਸ਼ਨੀ ਨੇ ਬਾਰ੍ਹਵੇਂ ਬੈਠ ਕੇ ਵੀ ਬਣਾਇਆ। ਅੱਖਾਂ ਦੀ ਪਰੇਸ਼ਾਨੀ ਤੁਹਾਨੂੰ ਤੰਗ ਕਰ ਰਹੀ ਹੈ, ਐਨਕ ਲਾਉਣੀ ਹੈ ਤਾਂ ਚੈੱਕ ਕਰਾਓ ਨਿਗਾਹ ਆਪਣੀ, ਹੈ ਨਾ, ਤੇ ਅੱਖਾਂ ਦੇ ਹਸਪੀਟਲ ਚੱਕਰ ਲੱਗ ਸਕਦੇ ਆ। ਕੱਚੀ ਲੱਸੀ ਦੇ ਛਿੱਟੇ ਮਾਰੋ ਤੇ ਬੁੱਧ ਬਾਰ੍ਹਵੇਂ ਸ਼ੁਭ ਫਲ ਦਵੇ, ਇਸ ਦੇ ਲਈ ਕੰਜਕਾਂ ਨੂੰ ਕੁਝ ਨਾ ਕੁਝ ਦਿੰਦੇ ਰਹੋ। ਇਹ ਸੀ ਜੀ ਬੁੱਧ ਦਾ ਰਾਸ਼ੀ ਪਰਿਵਰਤਨ ਸੱਤ ਮਾਰਚ ਤੱਕ ਕੀ ਕਰੇਗਾ ਅਸਰ, ਇਸ ਬਾਰੇ ਆਪਾਂ ਚਰਚਾ ਕੀਤੀ। ਤੇ ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਤੇ ਬੁੱਧ ਦਾ ਰਾਸ਼ੀ ਪਰਿਵਰਤਨ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।